ਅਲ ਜੜੀ ਐਡੀ ਇਮਾਰਤ ਵੀ ਖੜੀ ਕੀਤੀਆਂ ਨੇ ਮਹਿਲੂਮਾਂ ਐਡੀ ਮਿਰੇਕਰ ਕਰੋੜ ਰੁਪਏ ਦੀ ਕੰਸਟਰਕਸ਼ਨ ਹੋਊਗੀ ਅਬ ਚੇਕ ਕਰਦੇ ਹਾਂ ਕਿ ਹੋ ਰਹੀ ਜੀ ਮੁਰਗੇ ਜਦੋਂ ਬੰਦੇ ਨਹੀਂ ਆਉਂਦੇ ਇਹ ਕੰਮ ਕਰਦਾ ਤਾਂ ਜਿੱਦਾਂ ਹੈ ਕਿ ਪਾਰ ਦੇ ਖੜੇ ਜਿਹੜੇ ਉਹਨੂੰ ਕੰਮ ਨੂੰ ਨਹੀਂ ਕਰਦਾ ਪਿਆ ਡਿਮੋਲੇਸ਼ਨ ਨਹੀਂ ਹੋ ਸਕਦਾ ਹਮ ਓਕੇ ਤਾਂ ਪੰਤਾਲੀ ਦੇ ਤੁਹਾਨੂੰ ਫਿਰ ਦਾ ਗਾਇਆ ਕੰਡਾ ਲਿੰਦਾ ਹਮ ਓਕੇ ਤੇ ਸਰੋ ਦੇ ਮਾਰ ਕਬਜਾ ਆਏਗਾ ਜੀ ਕਬਜੇ ਦੇ ਬਾਅਦ 45 ਦਿਨ ਦਾ ਟਾਈਮ ਆਏਗਾ ਠੀਕ ਹੈ ਜੀ

ਇਹ ਜਿੱਥੇ ਸ਼ੇਖ ਖਾਂ ਪਿੰਡ ਦੇ ਵਿੱਚ ਜੀ ਸਾਡੇ ਤੋਂ ਉਹਨਾਂ ਨੇ ਪੁਲਿਸ ਐਲਪ ਮੰਗੀ ਹੈ ਜਿਹੜੀ ਰੈਵਨਿਊ ਅਥਾਰਟिटीज ਵੱਲੋਂ ਜਿਹੜੀ ਇੱਕ ਇਹਨਾਂ ਦੀ ਸਰਕਾਰੀ ਜਗ੍ਹਾ ਤੇ ਜਿੱਥੇ ਨਜਾਇਜ਼ ਤਬਾਜਾ ਕੀਤਾ ਹੋਇਆ ਇਹ ਇੱਥੇ ਇਹ ਆ ਸਾਹਮਣੇ ਆਉਂਦਾ ਵੀ ਇਹ ਬੰਦੇ ਪਹਿਲਾਂ ਵੀ ਡਰੱਗਸ ਦੇ ਵਿੱਚ ਵੇਚਣ ਦੇ ਵਿੱਚ ਸ਼ਾਮਲ ਹੈ ਇਹਦੇ ਵਿੱਚ ਸੁਖਦੇਵ ਸਿੰਘ ਵਾਲੇ ਸੁੱਖਾ ਤੇ ਗੁਰਮukh ਸਿੰਘ ਵਾਲੀ ਸਿੱਲੂ ਤੇ ਇਹ ਬਹੁਤ ਪਪੂਲਰ ਹੈ ਏਰੀਆ ਦੇ ਵਿੱਚ ਇਹਨਾਂ ਨੇ ਡਰੱਗਸ ਤੋਂ ਲੈ ਕੇ ਇਲਿਗਲ ਪ੍ਰਾਪਰਟੀਆਂ ਬਣਾਈਆਂ ਆਹ ਜਿਹੜੀ ਏਡੀ ਇਮਾਰਤ ਵੀ ਖੜੀ ਕੀਤੀ ਹੈ ਨੇ ਮਹਿਲੂਮ ਆ ਏਡੀ ਮੈਰੀਕਲ ਕਰੋੜ ਰੁਪਏ ਦੀ ਕੰਸਟਰਕਸ਼ਨ ਹੋਊਗੀ इजीली ਤੇ ਇਹ ਇਹਨਾਂ ਨੇ ਨਾਜਾਇਜ਼ ਪ੍ਰਾਪਰਟੀ ਤੇ ਪੰਚਾਇਤੀ ਜਗ੍ਹਾ ਤੇ ਜਦੀ ਜਗ੍ਹਾ ਵੀ ਹੈ ਉਸਤੇ ਇਹਨਾਂ ਨੇ ਇਸਤੇ ਨਾਜਾਇਜ਼ ਕਬਜ਼ਾ ਕਰਕੇ ਉਹਦੇ ਉੱਪਰ ਆਹ ਜਿਹੜੀ ਆਪਣੇ ਡਰੱਗਸ ਤੋਂ ਕਮਾਈ ਹੋਈ ਜਿਹੜੀ ਜਿਹੜੀ ਕੀਤੀ ਕਮਾਈ ਦੀ ਇਹਨਾਂ ਨੇ ਆਹ ਪਮਾਰਾ ਤਾਂ ਸਾਰੀ ਕੀਤੀ ਹੋਈ ਹੈ ਤੇ ਜੋ ਇਹਨਾਂ ਨੇ ਬੀਡੀਪੀਓ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਪੁਲਿਸ ਐਲਪੀ ਮੰਗੀ ਗਈ ਸੀ ਵੀ ਇਹਨਾਂ ਦਾ ਜਿਹੜਾ ਇਹ ਨਾਜਾਇਜ਼ ਸਾਰੀ ਆ ਇਹ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਉਸ ਉਸ ਦੀ ਡਿਮੋਲਿਸ਼ਨ ਦੇ ਸਬੰਧ ਦੇ ਵਿੱਚ ਤਾਂ ਅਸੀਂ ਇਹਨਾਂ ਨੂੰ ਜਿਹੜੀ ਸਾਈਟ ਦਾ ਪ੍ਰੋਵਾਈਡ ਕਰ ਸਰ ਪੀਲੇ ਪੰਜਾਬ ਦਿੱਖ ਚੱਲੇਗਾ ਬਿਲਕੁਲ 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 ਜਿਹੜੀ ਨਾਲ ਇਹਨਾਂ ਦੀ ਇਹ ਡਰੱਗਸ ਤੋਂ ਨਜਾਇਜ਼ ਕਮਾਈ ਪਲਾਈ ਹੋਈ ਹੈ ਤੇ ਸਰਕਾਰੀ ਥਾਂ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਉਸ ਪਰ ਪਰਿਵਾਰ ਸਾਰੀ ਇਹਨਾਂ ਨੂੰ ਮੌਕਾ ਦਿੱਤਾ ਗਿਆ ਇਹਨਾਂ ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਬੀਡੀਪੀਓ ਸਭ ਵੀ ਥੀਆ ਇਹਨਾਂ ਨੂੰ ਸਾਰਾ ਮੌਕਾ ਦਿੱਤਾ ਗਿਆ ਦੱਸਿਆ ਗਿਆ ਇਹ ਸਾਰੀ ਇਲੀਗਲ ਜਗ੍ਹਾ ਤੇ ਸਾਰੀ ਹੈ ਕਿ ਸਰ ਦੋਨਾਂ ਪਰਵਾਹਾਂ ਦੇ ਦੋਨਾਂ ਪਰਵਾਹਾਂ ਦੇ ਸਰ ਕਿੰਨੇ ਕੁ ਪਰਚੇ ਹੋਣਗੇ ਟੋਟਲ ਇਹਨਾਂ ਦੋਨਾਂ ਤੇ ਜੀ ਇੱਕ ਤੇ ਅੱਠ ਪਰਚੇ ਸੁਖਦੇਵ ਸਿੰਘ ਤੇ ਗੁਰਮੁਖ ਸਿੰਘ ਤੇ ਸੱਤਾ ਐਫ ਆਈ ਆਰ ਇਹਦੇ ਬਾਰੇ ਇਹੋ ਜੀ ਵੀ ਇਹਨਾਂ ਨੂੰ ਪੰਜ ਮਤਲੇ ਦਾ ਪਲਾਟ ਦਿੱਤਾ ਨੇ ਜਿਹੜਾ ਦੇ ਇਹ 8 11 2016 ਹਾਂਜੀ ਇਹਨਾਂ ਦਾ 5 ਤੋਂ 15 ਮਰਲੇ ਦੇ ਕਬਜ਼ੇ ਕੀਤਾ ਸਰ ਉਹ ਇਤਿਦਾਦੀ ਕਾਰਵਾਈ ਹੋਏਗੀ ਹੁਣ ਇਹ ਅਹੀਂ 5 ਮਰਲੇ ਰਹਿੰਦੇ ਨੇ ਬਾਕੀ ਸਾਰਾ ਸਿਦਾਉਣਾ ਅਣ ਕਿਨ ਆਈ ਅਣ ਕਿਨ ਲਖਬੀਸ ਬਟਾ ਸਰ ਜਿਹੜਾ 10 ਮਰਲੇ ਦੇ ਕਬਜ਼ੇ ਹੋ ਰਹੇ ਸੀਗਾ ਤੁਹਾਨੂੰ ਇਹ ਕਦੋਂ ਪਤਾ ਲੱਗਿਆ ਹਾਂਜੀ ਜਿਹੜਾ 10 ਮਰਲੇ ਦੇ ਕਬਜ਼ੇ ਹੋਇਆ ਤੁਹਾਨੂੰ ਕਦੋਂ ਪਤਾ ਲੱਗਿਆ ਜੀ 2 ਮਹੀਨੇ ਪਹਿਲਾਂ 2 ਮਹੀਨੇ ਪਹਿਲਾਂ ਉਸ ਤੋਂ ਬਾਅਦ ਤੁਸੀਂ ਕੀ ਕਾਰਵਾਈ ਕੀਤੀ ਸੀ ਉਸ ਤੋਂ ਬਾਅਦ ਇਹਨਾਂ ਨੇ ਨੋਟਿਸ ਦਿੱਤੇ ਨੋਟਿਸ ਦੇ ਇਹਨਾਂ ਨੇ ਕੋਈ ਕੀ ਕਾਰਵਾਈ ਕੀਤੀ ਜੀ ਇਹਨਾਂ ਕੋਈ ਹਵਾਲਾ ਨਹੀਂ ਦਿੱਤਾ ਜੀ ਅਜ ਉਸੇ ਸਮਰੱਥ ਦੇ ਵਿੱਚ ਤਾਂ ਹਾਂਜੀ ਹਾਂਜੀ ਉਹ ਸੀ ਨਾ ਜਿਨ੍ਹਾਂ ਨੇ ਕਬਜ਼ਾ ਕੀਤਾ ਜੀ ਇਹਨਾਂ ਦਾ ਨਾਂ ਕਰਨੈਲ ਸੰਨ ਆਫ ਚੂਬਾ ਸਰ ਇਹ ਤਾਂ ਮੈਂ ਤਾਂ ਬਿਟਾ ਡਿਊਟੀ ਵਿੱਚ ਜਿਸ ਤਰ੍ਹਾਂ ਆਇਆ ਹਾਂ ਕੋਈ ਲੈਂਡ ਆਰਡਰ ਦੀ ਪ੍ਰੋਬਲਮ ਨਾਲ ਹੈ ਲੇਕਿਨ ਜੋ ਜੇ ਬਿਲਡਿੰਗ ਬਣੀ ਹੋਈ ਹੈ ਇਹ 10 ਮੱਧਲਾ ਦਾ ਨਜਾਇਜ਼ ਕਬਜ਼ਾ ਹੈ का कब्जा लीजिएगा ये शेर खां पिंड है गाँव है ये पंचायत की प्रॉपर्टी है जो ओनर है उसको पाँच मरले की लॉटमेंट है लेकिन उसने कब्जा पंद्रह मरले पे किया हुआ है दस मरले एक्स्ट्रा उसने दबाया हुआ है उसको डिमोलिश करके आज अपने पोजेशन में लिया वीडियो ऑफिस का पोजेशन में मेरा नाम है हरमिंदर सिंह तहसीलदार फरोजपुर सर दो महीने पहला वीडियो साहब के ध्यान लिया दफ्तर ਇਹ ਤੇ ਪੰਜ ਕਿਸੇ ਨੇ 15 ਮਰਲੇ ਦੇ ਨਜਾਇਜ਼ ਕਬਜ਼ਾ ਕੀਤਾ ਹੋਇਆ ਕਰਮੈਲ ਸਿੰਘ ਅਸੀਂ ਇਹਨੂੰ 2016 ਦੇ ਵਿੱਚ ਪੰਜ ਮਰਲੇ ਅਲਾਟਮੈਂਟ ਕੀਤੀ ਸੀ ਉਸ ਤੋਂ ਬਾਅਦ ਅਸੀਂ ਇਹਨੂੰ ਜਦੋਂ ਸਾਡੇ ਧਿਆਨ ਦੇ ਵਿੱਚ ਆਇਆ ਵੀਡੀਓ ਸਾਡੇ ਵੀਡੀਓ ਸਾਹ ਨੇ ਤਿੰਨ ਨੋਟਿਸ ਇਹਨਾਂ ਨੂੰ ਜਾਰੀ ਕੀਤੇ 15-15 ਦਿਨ ਦੀ ਇਹਨਾਂ ਨੇ ਤਿੰਨਾਂ ਨੋਟਿਸਾਂ ਦਾ ਕੋਈ ਜਵਾਬ ਨਹੀਂ ਦਿੱਤਾ ਉਸ ਤੋਂ ਬਾਅਦ ਅਸੀਂ ਪੁਲਿਸ ਸਹਿਤਾ ਲੈ ਕੇ ਅੱਜ ਇਹ ਕਬਜ਼ਾ ਛਡਾਉਣ ਆਏ ਜੀ ਪੰਜ ਮਰਲੇ ਜਿਹੜੇ ਇਹਨੂੰ ਅਲਾਟਮੈਂਟ ਕੀਤੇ ਹੋਏ ਆ ਉਹ ਛੱਡ ਕੇ ਬਾਕੀ 10 ਮਰਲੇ ਤੇ ਸੀ ਉਹਦਾ ਕਬਜ਼ਾ ਗ੍ਰਾਮ ਪੰਚਾਇਤ ਦੇ ਹੈਂਡਓਵਰ ਕਰਾਂਗੇ ਨਸ਼ਾ ਤਸਕਰੀ ਦਾ ਕਾਟਾ ਆ ਜਾ ਰਿਹਾ ਹੈ ਕਬ ਇੱਕ ਨਹੀਂ ਪੁੱਛੀ ਕਰੋ ਨਾ ਅਸੀਂ ਦਾ ਅਸਿੱਧਾ ਕੰਮ ਆਤਾ ਆ ਰਿਹਾ ਹੈ ਜਾਂ ਇਹ ਪੰਚਾਇਤੀ ਦਸਮਾਹ ਰੇਟਾ ਅਸੀਂ ਦਾ ਪੰਚਾਇਤੀ ਦਸਮਾਹਲੇ ਦੇ ਕਬਜ਼ਾ ਲੈ ਰਹੇ ਹਾਂ ਹਾਂਜੀ ਸਰ ਜੀ ਸਰ ਨਸ਼ਾ ਤਸਕਰ ਤੋਂ ਸਰ ਇਹ ਤਾਂ ਪੁਲਿਸ ਨੂੰ ਪਤਾ ਜੀ ਅਸੀਂ ਦਾ ਆਉਦਾ ਜਿਹੜਾ ਕਬਜ਼ਾ ਲੈਣ ਆਏ ਆ ਜੀ ਕਰਨੈਲ ਸਿੰਘ ਪੁੱਤਰ ਤੂਬਾ ਸਿੰਘ ਤੋਂ ਕਬਜ਼ਾ ਕੀਤਾ ਹੈ ਕਬਜ਼ਾ ਲੈ ਸਕਦੇ ਆ ਗਿਆ ਗਏ ਆ ਜੀ ਕਬਜ਼ਾ ਲੈ ਡਿਮੋਲਿਸ਼ ਨਹੀਂ ਕਰ ਸਕਦੇ ਐਸ ਪਰ ਲਓ ਕਬਜ਼ਾ ਲੈਣਾ ਹੈ ਕੱਲ ਲੈ ਲੈਣਾ ਅਸੀਂ ਅਪੀਲ ਪਾ ਦਾਂਗੇ 45 ਦਿਨ ਕਿੰਨੇ ਦਿਨ ਦਾ ਪੀਰੀਅਡ ਹੁੰਦਾ ਹੈ 45 ਦਿਨ 45 ਦਿਨ ਮਤਲਬ ਇਹਨਾਂ ਨੂੰ ਅਪੀਲ ਪਾਉਂਦਾ ਬਿਲਕੁਲ ਬਿਲਕੁਲ ਜੇ ਅੱਜ ਸਿਰਫ ਜਿਹੜਾ ਕਬਜ਼ਾ ਲੈ ਸਕਦੇ ਬਿਲਕੁਲ ਜੇ ਲੈਣਾ ਚਾਹੇ ਪੈਸੇ ਤਾਂ ਸਾਨੂੰ ਕੋਈ ਨੋਟਿਸ ਨਹੀਂ ਮਿਲਿਆ ਜੇ ਇਹ ਕਰੇਗਾ ਨੋਟਿਸ ਦਿੱਤਾ ਹੈਗਾ ਪਰ ਕੋਈ ਲੈਣ ਵਾਲਾ ਨਹੀਂ ਸੀਗਾ ਜੇ ਨੋਟਿਸ ਦਿੱਤਾ ਹੈਗਾ ਤੇ ਸਾਨੂੰ ਕੁਝ ਕਹਿਣ ਦਾ ਮੌਕਾ ਤਾਂ ਮਿਲਣਾ ਚਾਹੀਦਾ ਹੈਗਾ ਉਹ 45 ਦਿਨ ਅਪੀਲ ਦਾ ਟਾਈਮ ਹੈਗਾ ਤੇ ਅਪੀਲ ਪਾਵਾਂਗੇ ਜੇ ਲੈਣਾ ਕਬਜ਼ਾ ਲੈ ਲੈਣਾ ਅੱਜ ਮੈਕਮੇ ਕੋਲ ਕਾਦੀ ਆਰਡਰ ਨਹੀਂ ਮੈਕਮੇ ਕੋਲ ਆਰਡਰ ਮੈਨ ਮੈਕਮੇ ਨੂੰ ਦੱਸਣਗੇ ਨਾ ਕਾਦੇ ਆਰਡਰ ਆਰਡਰ ਹੈ ਜੀ ਤੁਹਾਡੇ ਕੋਲ ਮੈਕਮੇ ਕੋਲੇ